ਮੇਰਾ ਬੈਗ ਚੱਕ। ਬਾਬਾ ਜੀ, ਸਭ ਤੋਂ ਪਹਿਲਾਂ ਸਾਡੇ ਵੱਲੋਂ ਆਪ ਜੀ ਨੂੰ ਜੈ ਗੁਰਦੇਵ, ਧੰਨ ਗੁਰਦੇਵ। ਆ ਰਹੇ ਵਿਸਾਖੀ ਦੇ ਪਵਿੱਤਰ ਤਿਉਹਾਰ ਔਰ ਬਾਬਾ ਸਾਹਿਬ ਡਾਕਟਰ ਬੀ ਆਰ ਅੰਬੇਦਕਰ ਸਾਹਿਬ ਜੀ ਦੇ ਜਨਮ ਦਿਨ ਦੀ ਸਾਡੇ ਵੱਲੋਂ ਆਪ ਜੀ ਨੂੰ ਬਹੁਤ ਬਹੁਤ ਮੁਬਾਰਕਾਂ।
ਧੰਨਵਾਦ ਆਪ ਜੀ ਨੂੰ ਮੁਬਾਰਕ।
ਬਾਬਾ ਜੀ, ਇਹਨਾਂ ਪਾਵਨ ਪਵਿੱਤਰ ਦਿਨਾਂ ਤੇ ਤੁਸੀਂ ਸੰਗਤ ਨੂੰ ਕੀ ਸੰਦੇਸ਼ ਦੇਣਾ ਚਾਹੁੰਦੇ ਹੋ?
ਸਭ ਤੋਂ ਪਹਿਲਾਂ ਸਮੂਹ ਸਾਧ ਸੰਗਤ ਨੂੰ ਅਤੇ ਮੀਡੀਆ ਨੂੰ ਅਤੇ ਵੇਖ ਰਹੀ ਗੁਰੂ ਦੀ ਲਾਡਲੀ ਸੰਗਤ ਨੂੰ ਜੈ ਗੁਰਦੇਵ, ਧੰਨ ਗੁਰਦੇਵ। ਅਤੇ ਗਿਆਰਾਂ ਤਰੀਕ ਤੋਂ ਲੈ ਕੇ ਚੌਦਾਂ ਤਰੀਕ ਦੇ ਚਾਰ ਦਿਵਸੀਏ ਇਹ ਜਿਹੜੇ ਸਮਾਗਮ ਹੋ ਰਹੇ ਸ਼੍ਰੀ ਚਰਨ ਛੋਹ ਗੰਗਾ ਸੱਚਖੰਡ ਖੁਰਾਲਗੜ੍ਹ ਸਾਹਿਬ ਵਿਖੇ, ਇਹਨਾਂ ਦਾ ਇੱਕ ਖਾਸ ਮਹੱਤਵ ਹੈ। ਗਿਆਰਾਂ ਤਰੀਕ ਨੂੰ ਜੋਤੀਬਾ ਫੂਲੇ ਜੀ, ਜਿਨ੍ਹਾਂ ਨੇ ਵਿੱਦਿਆ ਤੇ, ਜਿਹੜਾ ਕਿ ਗੁਰਦਾਸ ਮਹਾਰਾਜ ਨੇ ਅਤੇ ਸਾਡੇ ਆਦਿ ਮਹਾਂਪੁਰਖਾਂ ਨੇ ਵਿੱਦਿਆ ਤੇ ਜ਼ੋਰ ਦਿੱਤਾ, ਉਸ ਮਹਾਨ ਸ਼ਕਤੀ, ਉਸ ਮਹਾਨ ਰੂਹ ਜਿਸ ਨੇ ਆਪਣੀ ਪਤਨੀ ਨੂੰ ਪੜ੍ਹਾ ਕੇ, ਵਿੱਦਿਆ ਦੇ ਕੇ ਭਾਰਤ ਦੀ ਪਹਿਲੀ ਇਸਤਰੀ ਅਧਿਆਪਕਾ ਬਣਾਇਆ, ਉਹਨਾਂ ਦਾ ਜਨਮ ਦਿਹਾੜਾ ਅਤੇ ਬਾਰਾਂ ਤੇ ਤੇਰਾਂ ਅਪ੍ਰੈਲ ਨੂੰ ਗੁਰੂ ਰਵਿਦਾਸ ਮਹਾਰਾਜ ਜੀ ਨੇ ਆਪਣੇ ਸੱਜੇ ਪੈਰ ਦੇ ਨਾਲ ਇਹ ਜੋ ਸਥਾਨ ਹੈ ਸ਼੍ਰੀ ਚਰਨ ਛੋਹ ਗੰਗਾ ਜਿਸ ਨੂੰ ਕਿਹਾ ਜਾਂਦਾ ਹੈ, ਇੱਥੇ ਆਪਣੇ ਚਰਨਾਂ ਦੀ ਛੋਹ ਦੇ ਕੇ ਗੰਗਾ ਪ੍ਰਗਟ ਕੀਤੀ, ਜੋ ਤੇਰਾਂ ਅਪ੍ਰੈਲ ਪੰਦਰਾਂ ਸੌ ਪੰਦਰਾਂ ਈਸਵੀ ਤੋਂ ਲੈ ਕੇ ਅੱਜ ਤੱਕ ਲਗਾਤਾਰ ਨਿਰੰਤਰ ਵਹਿ ਰਹੀ ਹੈ। ਉਸ ਨੂੰ ਮੁੱਖ ਰੱਖ ਕੇ ਬਾਰਾਂ ਅਪ੍ਰੈਲ ਤੇ ਤੇਰਾਂ ਅਪ੍ਰੈਲ ਦੇ ਸਮਾਗਮ ਕਰਵਾਏ ਜਾ ਰਹੇ ਹਨ ਅਤੇ ਭਾਰਤ ਰਤਨ ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਦਕਰ ਜੀ, ਜਿਨ੍ਹਾਂ ਨੇ ਕਲਮ ਦੇ ਨਾਲ ਭਾਰਤ ਦਾ ਸੰਵਿਧਾਨ ਲਿਖ ਕੇ ਸਮੁੱਚੇ ਭਾਰਤ ਵਾਸੀਆਂ ਨੂੰ ਜਿੱਥੇ ਸੰਵਿਧਾਨ ਦਿੱਤਾ ਹੈ, ਉੱਥੇ ਦਬੇ ਕੁਚਲੇ ਸਮਾਜ ਨੂੰ ਬਰਾਬਰ ਲਿਆਉਣ ਦਾ ਵੀ ਬਹੁਤ ਵੱਡਾ ਉਪਰਾਲਾ ਕੀਤਾ ਗਿਆ, ਉਹਨਾਂ ਦਾ ਜਨਮ ਦਿਨ ਮਨਾਇਆ ਜਾ ਰਿਹਾ ਹੈ। ਇਹ ਸਮਾਗਮ ਮਨਾਉਣ ਦਾ ਮੁੱਖ ਮਨੋਰਥ ਹੈ ਕਿ ਅਸੀਂ ਆਪਣੇ ਮੂਲ ਨਾਲ ਜੁੜੀਏ, ਅਸੀਂ ਆਪਣੇ ਮੂਲ ਜੋ ਸਾਡੇ ਕਰਤੱਵ ਹਨ, ਫਰਜ਼ ਹਨ, ਜੋ ਸਾਨੂੰ ਸਾਡੇ ਮਹਾਂਪੁਰਸ਼ ਸਾਡੇ ਰਹਿਬਰ ਕਹਿ ਰਹੇ ਹਨ, ਉਹਨਾਂ ਤੇ ਅਮਲੀ ਰੂਪ ਵਿੱਚ ਪ੍ਰੈਕਟੀਕਲੀ ਜੁੜ ਕੇ ਅਸੀਂ ਪਹਿਰਾ ਦਈਏ ਤਾਂ ਕਿ ਗੁਰੂ ਰਵਿਦਾਸ ਮਹਾਰਾਜ ਦਾ ਬੇਗਮਪੁਰਾ ਸ਼ਹਿਰ ਕੋ ਨਾਉ ਹੈ, ਉਹ ਸੰਕਲਪ ਪੂਰਾ ਹੋ ਸਕੇ। ਜੈ ਗੁਰਦੇਵ, ਧੰਨ ਗੁਰਦੇਵ।
ਬਾਬਾ ਜੀ, ਸਭ ਤੋਂ ਪਹਿਲਾਂ ਸਾਡੇ ਵੱਲੋਂ ਆਪ ਜੀ ਨੂੰ ਜੈ ਗੁਰਦੇਵ, ਧੰਨ ਗੁਰਦੇਵ।
ਧੰਨ ਗੁਰੂ।
ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਦਕਰ ਜੀ ਦੇ ਪ੍ਰਗਟ ਦਿਵਸ ਦੀਆਂ ਸਾਡੇ ਵੱਲੋਂ ਆਪ ਜੀ ਨੂੰ ਬਹੁਤ-ਬਹੁਤ ਮੁਬਾਰਕਾਂ। ਬਾਬਾ ਜੀ, ਵਿਸਾਖੀ ਦਾ ਪਵਿੱਤਰ ਤਿਉਹਾਰ ਆ ਰਿਹਾ ਆ ਔਰ ਇਸ ਪਵਿੱਤਰ ਧਰਤੀ ਤੇ ਸ੍ਰੀ ਖੁਰਾਲਗੜ੍ਹ ਸਾਹਿਬ ਵਿਖੇ ਸੰਗਤ ਨੂੰ ਇਹਨਾਂ ਪਵਿੱਤਰ ਤਿਉਹਾਰਾਂ ਤੇ ਤੁਸੀਂ ਕੀ ਸੰਦੇਸ਼ ਦੇਣਾ ਚਾਹੁੰਦੇ ਹੋ?
ਅਸੀਂ ਆਦਿ ਧਰਮ ਸਮਾਜ ਦੀ ਜਿਹੜੀ ਸੰਗਤ ਹੈ, ਅਸੀਂ ਸਤਿਗੁਰੂ ਮਹਾਰਾਜ ਦਾ ਜਿਹੜਾ ਸੰਦੇਸ਼ ਹੈ ਉਹ ਤਾਂ ਤਿੰਨ ਸ਼ਬਦਾਂ 'ਚ ਹੀ ਹੈ: ਸਮਾਨਤਾ, ਸੁਤੰਤਰਤਾ, ਭਾਈਚਾਰਾ। ਇਹ ਬਣਾ ਕੇ ਰੱਖਣਾ, ਇਹ ਸਾਰੀ ਸੰਗਤ ਨੂੰ ਅਸੀਂ ਅਪੀਲ ਕਰਦੇ ਹਾਂ। ਭਾਈਚਾਰਾ ਬਹੁਤ ਜ਼ਰੂਰੀ ਹੈ, ਪਰ ਜਿਹੜਾ ਸਾਡਾ ਇਹ ਹਰ ਸਾਲ ਦੀ ਤਰ੍ਹਾਂ ਗਿਆਰਾਂ, ਬਾਰਾਂ, ਤੇਰਾਂ, ਚੌਦਾਂ ਦਾ ਦਿਨ ਆਉਂਦਾ ਹੈ ਅਪ੍ਰੈਲ ਦਾ, ਇਹ ਬਹੁਤ ਹੀ ਮਹਾਨ ਤੱਥਾਂ ਨਾਲ ਜੁੜਿਆ ਹੋਇਆ ਹੈ ਔਰ ਉਹਨਾਂ ਮਹਾਂਪੁਰਸ਼ਾਂ ਨਾਲ ਜੁੜਿਆ ਹੈ ਜਿਨ੍ਹਾਂ ਨੇ ਸਮਾਜ ਦੇ ਲਈ ਆਪਣਾ ਜੀਵਨ ਦਾ ਪਲ ਪਲ ਜੋ ਮਿੰਟ ਹੈ ਉਹ ਸਮਾਜ ਦੀ ਬਿਹਤਰੀ ਲਈ, ਸੰਘਰਸ਼ ਲਈ ਉਹਨਾਂ ਨੇ ਸ਼ੁਰੂ ਕਰਿਆ। ਅੱਜ ਉਹਨਾਂ ਦੇ ਸਦਕਾ ਹੀ ਆਪਾਂ ਇਹ ਸੰਘਰਸ਼ ਦੇ ਸਦਕਾ ਹੀ ਆਪਾਂ ਅੱਜ ਖੁਸ਼ੀ ਮੰਨ ਰਹੇ ਹਾਂ। ਗਿਆਰਾਂ ਅਪ੍ਰੈਲ ਨੂੰ ਮਹਾਤਮਾ ਜੋਤੀਰਾਓ ਫੂਲੇ ਜੀ, ਸਾਰਿਆਂ ਨੂੰ ਪਤਾ ਵੀ ਉਹਨਾਂ ਦਾ ਜਿਹੜਾ ਸੰਘਰਸ਼ ਹੈ ਸਭ ਤੋਂ ਪਹਿਲਾਂ ਸ਼ੁਰੂ ਹੋਇਆ, ਜਿਨ੍ਹਾਂ ਨੇ ਜੋ ਆਦਿ ਧਰਮੀ ਸਮਾਜ ਤਾਂ ਅੱਜ ਤੋਂ ਚੱਲਿਆ ਆਉਂਦਾ ਹੈ, ਉਸ ਨੂੰ ਦਲਦਲ ਚੋਂ ਕੱਢਣ ਲਈ ਸਭ ਤੋਂ ਵੱਡਾ ਸੰਘਰਸ਼ ਉਹਨਾਂ ਨੇ ਸੰਘਰਸ਼ ਸਕੂਲ ਬਾਰੇ, ਐਜੂਕੇਸ਼ਨ ਬਾਰੇ ਸ਼ੁਰੂ ਕਰਿਆ। ਉਸ ਦੀ ਬਦੌਲਤ ਜਿਹੜੀ ਹੈ ਵਿਚਾਰਧਾਰਾ ਅੱਗੇ ਚੱਲੀ ਆ, ਪਰ ਉਹ ਤੋਂ ਪਿੱਛੇ ਅਸੀਂ ਚਲੇ ਜਾਂਦੇ ਹਾਂ। ਤਾਂ ਸਤਿਗੁਰੂ ਰਵਿਦਾਸ ਮਹਾਰਾਜ ਜੀ ਨੇ ਹਰ ਭਾਰਤ ਦੇ ਕੋਨੇ 'ਚ ਜਾ ਕੇ, ਹਰ ਬਾਹਰਲੇ ਦੇਸ਼ਾਂ ਵਿੱਚ ਜਾ ਕੇ, ਜਿਹੜੇ ਭਾਰਤ ਦੇ ਨਾਲ ਲੱਗਦੇ ਸੀ, ਉਹਨਾਂ ਜਾ ਕੇ ਸਤਿਗੁਰੂ ਰਵਿਦਾਸ ਮਹਾਰਾਜ ਨੇ ਸਤਸੰਗਾਂ ਰਾਹੀਂ ਔਰ ਆਪਣੇ ਜੀਵਨ ਦੇ ਵਿੱਚ ਬਹੁਤ ਵੱਡਾ ਸੰਘਰਸ਼ ਪੈਦਲ ਚੱਲ ਕੇ ਉਹਨਾਂ ਨੇ ਕਰਿਆ ਔਰ ਸੰਗਤ ਨੂੰ, ਸਾਡੇ ਸਮਾਜ ਨੂੰ ਔਰ ਖਾਸ ਕਰਕੇ ਅਪਰ ਸਮਾਜ ਹੈ ਜਿਹੜਾ ਛੂਆਛਾਤ ਜਾਤੀਵਾਦ ਦੇ ਖਿਲਾਫ, ਜਿਨ੍ਹਾਂ ਨੇ ਜਾਤ ਪਾਤ ਨੂੰ ਬਣਾਇਆ, ਉਸ ਦੇ ਖਿਲਾਫ ਵੱਡਾ ਜਿਹੜਾ ਸੰਘਰਸ਼ ਆਪਣੇ ਵਿਵੇਕ ਬੁੱਧੀ ਰਾਹੀਂ, ਦਲੀਲਾਂ ਰਾਹੀਂ ਜਾਂ ਕਹਿ ਲਓ ਕੁਦਰਤੀ ਜੋ ਕ੍ਰਿਸ਼ਮਾ ਉਹਨਾਂ ਨੇ ਕਰ ਦਿਖਾਇਆ, ਉਸ ਦੇ ਮੁਤਾਬਕ ਜਿਹੜਾ ਦੂਸਰਾ ਸਮਾਜ ਹੈ, ਉਹਨਾਂ ਨੇ ਸਤਿਗੁਰੂ ਮਹਾਰਾਜ ਦੇ ਚਰਨਾਂ 'ਚ ਡੰਡੌਤ ਕਰਕੇ ਉਹਨਾਂ ਨੇ ਮਾਫੀ ਮੰਗ ਕੇ ਨਾਮਦਾਨ ਪ੍ਰਾਪਤ ਕੀਤਾ ਹੈ। ਉਸ ਦੇ ਤਹਿਤ ਹੀ ਇਹ ਜਿਹੜੀ ਜਗ੍ਹਾ ਹੈ ਖੁਰਾਲਗੜ੍ਹ ਸਾਹਿਬ ਹੈ, ਇੱਥੇ ਮਾਨਯੋਗ ਬਾਬਾ ਮੰਤਾ ਰਾਮ ਘੇੜਾ ਜੀ ਨੇ ਉੱਨੀ ਮਈ ਤਰਾਸੀ ਦੇ ਵਿੱਚ ਜਿਹੜਾ ਕਿ ਸ਼ੁਰੂ ਕਰਿਆ ਔਰ ਤੇਈ ਮਈ ਨੂੰ ਪੂਰਾ ਹੀ ਰਿਜ਼ਲਟ ਸਾਹਮਣੇ ਲਿਆਤਾ ਉਹਨਾਂ ਦੀ ਟੀਮ ਨੇ ਵੀ ਇੱਥੇ ਸਤਿਗੁਰੂ ਰਵਿਦਾਸ ਮਹਾਰਾਜ ਜੀ ਆਏ ਹੈ। ਔਰ ਅਸੀਂ ਇਸ ਜਿਹੜਾ ਟਾਈਮ ਹੈ ਤੇਰਾਂ ਅਪ੍ਰੈਲ ਦਾ, ਇਹਨੂੰ ਅਸੀਂ ਸਾਡੀ ਜਿਹੜੀ ਸੰਸਥਾ ਆਲ ਇੰਡੀਆ ਧਰਮ ਨੇ, ਉਹਨਾਂ ਨੇ ਇਹ ਅੰਮ੍ਰਿਤ ਧਾਰਾ ਪ੍ਰਗਟ ਦਿਵਸ ਦੇ ਨਾਲ ਸ਼ੁਰੂ ਕਰਿਆ ਕਿ ਉਹ ਅੰਮ੍ਰਿਤ ਧਾਰਾ ਪ੍ਰਗਟ ਦਿਵਸ ਇਸ ਲਈ ਹੈ ਵੀ ਤੇਰਾਂ ਤਰੀਕ ਨੂੰ ਸਤਿਗੁਰੂ ਮਹਾਰਾਜ ਨੇ ਆਪਣੇ ਚਰਨਾਂ ਦੇ ਨਾਲੇ ਸ਼੍ਰੀ ਚਰਨ ਛੋਹ ਗੰਗਾ ਨੂੰ ਚਲਾਇਆ ਹੈ। ਇਸ ਕਰਕੇ ਅਸੀਂ ਅੰਮ੍ਰਿਤ ਧਾਰਾ ਪ੍ਰਗਟ ਦਿਵਸ ਕਹਿੰਦੇ ਹਾਂ। ਦੂਸਰੇ ਪਾਸੇ ਜਿਹੜਾ ਵਿਸਾਖੀ ਦਾ ਤਿਉਹਾਰ ਹੈ, ਵਿਸਾਖੀ ਦਾ ਤਿਉਹਾਰ ਸ਼ੁਰੂ ਹੋਇਆ ਸੋਲਾਂ ਸੌ ਨੜਿਨਵੇਂ ਵਿੱਚ, ਜਦੋਂ ਧੰਨ ਧੰਨ ਗੁਰੂ ਗੋਬਿੰਦ ਸਿੰਘ ਜੀ ਨੇ ਉਹੀ ਗੱਲ ਸਤਿਗੁਰੂ ਰਵਿਦਾਸ ਮਹਾਰਾਜ ਦੀ ਸਮਾਨਤਾ, ਸੁਤੰਤਰਤਾ, ਭਾਈਚਾਰੇ ਦਾ ਜਿਹੜਾ ਸੰਦੇਸ਼ ਹੈ, ਉਸ ਸੰਦੇਸ਼ ਨੂੰ ਲੈ ਕੇ ਔਰ ਗੁਰੂ ਗੋਬਿੰਦ ਸਿੰਘ ਜੀ ਨੇ ਅਮਲੀ ਜਾਮਾ ਜਿਹੜਾ ਉਹ ਅਪਣਾਇਆ ਹੈ ਔਰ ਉਹਨੇ ਹੁਕਮ ਕਰਿਆ ਵੀ ਅੱਜ ਤੋਂ ਬਾਅਦ ਜਿਹੜਾ ਦਲਿਤ ਹੈ, ਸ਼ੂਦਰ ਹੈ ਔਰ ਅਧਰਮੀ ਹੈ, ਇਹ ਘੋੜੇ 'ਤੇ ਬੈਠੇਗਾ, ਵਧੀਆ ਕੱਪੜੇ ਪਾਏਗਾ, ਡਾਂਗ ਰੱਖੇਗਾ ਔਰ ਹਰ ਇੱਕ ਚੀਜ਼ ਜੋ ਉਹਨਾਂ ਨੂੰ ਵਾਂਝੇ ਕਰਿਆ ਗਿਆ, ਜੋ ਛੂਆਛਾਤ ਦੇ ਖਿਲਾਫ ਉਹਨਾਂ ਦਾ ਪਰਛਾਵਾਂ ਨਹੀਂ ਸੀ ਲੈਂਦੇ ਅਪਰ ਕਾਸਟ ਦੇ, ਪਰ ਉਹਨਾਂ ਨੇ ਘੋੜੇ 'ਤੇ ਬਿਠਾਤਾ। ਤਾਂ ਅਸੀਂ ਜਿਹੜਾ ਵਿਸਾਖੀ ਦਾ ਦਿਨ ਹੈ ਉਹਨੂੰ ਵੀ ਬੜੇ ਧੂਮਧਾਮ ਨਾਲ ਮਨਾਉਂਦੇ ਹਾਂ ਔਰ ਅੰਮ੍ਰਿਤ ਧਾਰਾ ਪ੍ਰਗਟ ਦਿਵਸ ਨੂੰ ਵੀ ਸ਼੍ਰੀ ਚਰਨ ਛੋਹ ਗੰਗਾ ਦਾ ਜਿਹੜਾ ਨਾਮ ਆਲ ਇੰਡੀਆ ਧਰਮ ਨੇ ਦਿੱਤਾ ਹੈ, ਕਿਉਂ ਆਦਿ ਤੋਂ ਚੱਲਿਆ ਆਉਂਦਾ, ਗੁਰੂ ਮਹਾਰਾਜ ਦਾ ਸ਼ਬਦ ਹੈ, ਆਦਿ ਸੇ ਪ੍ਰਗਟ ਭਇਆ ਭਇਆ ਨਾ ਜਾ ਕੋ ਅੰਤ, ਸਤ ਆਦਿ ਧਰਮ ਰਵਿਦਾਸ ਕਾ ਬਿਰਲਾ ਜਾਣੇ ਸੰਤ। ਇਸ ਤਰ੍ਹਾਂ ਅਸੀਂ ਇਹ ਜਿਹੜਾ ਬਾਬਾ ਸਾਹਿਬ ਦਾ ਜਨਮ ਦਿਨ ਹੈ ਉਹ ਚੌਦਾਂ ਅਪ੍ਰੈਲ ਨੂੰ ਮਨਾ ਕੇ ਇੱਥੇ ਦਾ ਜਿਹੜਾ ਪ੍ਰੋਗਰਾਮ ਉਹ ਖਤਮ ਹੋ ਜਾਂਦਾ। ਔਰ ਬਾਬਾ ਸਾਹਿਬ ਨੂੰ ਸਾਰੀ ਦੁਨੀਆ ਜਾਣਦੀ ਹੈ, ਸਾਰੀ ਦੁਨੀਆ ਦੇ ਵਿੱਚ ਬਾਬਾ ਸਾਹਿਬ ਦਾ ਨਾਂ ਹੈ। ਉਸ ਦੀ ਬਦੌਲਤ ਹੀ ਅਸੀਂ ਇਹ ਇਹ ਜਨਮ ਦਿਨ ਮਨਾ ਰਹੇ ਹਾਂ, ਉਸ ਦੀ ਬਦੌਲਤ ਹੀ ਅੱਜ ਜਿੰਨੇ ਵੀ ਸਮਾਗਮ ਚਰਨ ਛੋਹ ਗੰਗਾ ਹੋਣੇ ਆ, ਅਗਰ ਬਾਬਾ ਸਾਹਿਬ ਆਏ ਆ, ਸੰਵਿਧਾਨਕ ਹੱਕ ਦਿੱਤੇ ਆ, ਉਸ ਸੰਵਿਧਾਨ ਦੇ ਤਹਿਤ ਹੀ ਅਸੀਂ ਰਹਿ ਕੇ ਇਹ ਜਿਹੜਾ ਚਾਰ ਦਿਨ ਦਾ ਪ੍ਰੋਗਰਾਮ ਹੈ, ਲੱਖਾਂ ਦੇ ਹਿਸਾਬ ਨਾਲ ਸੰਗਤਾਂ ਇੱਥੋਂ ਹੀ ਨਹੀਂ, ਪੰਜਾਬ ਨਹੀਂ, ਟੋਟਲ ਭਾਰਤ ਦੇ ਵਿੱਚੋਂ ਆ ਕੇ ਗੁਰੂ ਮਹਾਰਾਜ ਦੇ ਚਰਨਾਂ 'ਚ ਨਤਮਸਤਕ ਹੋ ਕੇ, ਚਾਹੇ ਇੰਨੀ ਸੰਗਤ ਹੈ, ਚਾਹੇ ਉਹ ਆਪਣਾ ਹੱਥ ਦੇ ਨਾਲ ਮੂੰਹ ਹੀ ਧੋ ਕੇ ਜਾਂਦੇ ਹੈ, ਪਰ ਇੱਥੇ ਇੱਕ ਆਸਥਾ ਬਣੀ ਹੋਈ ਹੈ ਵੀ ਜਿਹੜਾ ਇਸ ਚਰਨ ਛੋਹ ਗੰਗਾ ਪਵਿੱਤਰ 'ਚ ਆਪਣਾ ਹੱਥ ਵੀ ਡੁਬੋ ਲੈਂਦਾ ਹੈ ਜਾਂ ਉਂਗਲੀ ਵੀ ਡੁਬੋ ਲੈਂਦਾ ਹੈ, ਉਹਦੀ ਜਿਹੜੀ ਮਾਨਸਿਕ ਉਹਨਾਂ ਨੂੰ ਸ਼ਾਂਤੀ ਮਿਲਦੀ ਹੈ। ਔਰ ਇਸ ਕਰਕੇ ਇਹ ਜਿਹੜਾ ਪ੍ਰੋਗਰਾਮ ਹੈ ਚਾਰ ਦਿਨ ਦਾ, ਇਹ ਸੰਗਤਾਂ ਦਾ ਸ਼ਾਹੀ ਇਸ਼ਨਾਨ। ਸੰਗਤਾਂ ਵੱਡੇ ਪੱਧਰ 'ਤੇ ਪਹਿਲਾਂ ਜਾਂਦੀਆਂ ਸੀ ਬਹੁਤ ਜ਼ਿਆਦਾ ਹਰਿਦੁਆਰ, ਹੁਣ ਵੀ ਜਾਂਦੀਆਂ, ਪਰ ਜਿਹੜਾ ਸਾਡਾ ਆਧਰਮੀ ਸਮਾਜ ਹੈ ਉਹ ਔਰ ਦੂਸਰਾ ਸਮਾਜ ਹੈ, ਪਰ ਕਸ਼ਟ ਵੀ ਬਹੁਤ ਆਉਂਦਾ ਹੈ ਆ ਕੇ।